ਨਵੀਆਂ ਕੰਡੀਸ਼ਨਾਂ ਦੇ, ਤੇ ਜੁੜ ਜਾਓ ਬਾਈ। ਤੇ ਆਪਣੇ ਸਾਹਮਣੇ ਆ ਗਿਆ ਅੱਠ ਸੌ ਪਚਵੰਜਾ ਐਫ ਏ ਟੂ ਸਟਾਰ ਬਾਈ ਜੀ। ਟਰੈਕਟਰ ਦੇਖ ਸਕਦੇ ਹੋ। ਟਾਇਰਾਂ ਦੀ ਗੱਲ ਕੀਤੀ ਆ, ਟਾਇਰ ਬਾਈ ਜੀ ਮਗਰਲੇ ਪਏ ਨੇ ਸੱਤਰ ਪਚੱਤਰ ਪੈਸੇ, ਗੁੱਡੀਅਰ ਦੇ ਟਾਇਰ ਨੇ, ਚੌਦਾਂ ਨੌ ਅਠਾਈ ਵਾਲੇ, ਸੈਂਟਰ ਗੇਅਰ ਆ ਗਿਆ। ਅਗਲੇ ਟਾਇਰ ਪਏ ਨੇ ਸੱਤਰ ਪਚੱਤਰ ਪੈਸੇ। ਤੇ ਜੇ ਮਾਡਲ ਦੀ ਗੱਲ ਕੀਤੀ ਜਾਵੇ, ਦੋ ਹਜ਼ਾਰ ਸੱਤ ਮਾਡਲ ਹੈ, ਤਿੰਨ ਲੱਖ ਸਤਾਈ ਹਜ਼ਾਰ ਰੇਟ ਹੈ ਬਾਈ ਇਹਦਾ, ਤਿੰਨ ਲੱਖ ਸਤਾਈ ਹਜ਼ਾਰ ਰੇਟ ਹੈ। ਟਰੈਕਟਰ ਚੈੱਕ ਕਰ ਸਕਦੇ ਹੋ, ਮਗਰਾਟਾਂ ਤੇ ਟੇਪ ਵਗੈਰਾ ਚੜੀ ਹੋਈ ਹੈ। ਤੇ ਮੂਹਰੇ ਆ ਗਿਆ ਸੱਤ ਸੌ ਪੰਜਾਹ ਜੀ ਸੋਨਾਲੀਕਾ, ਟਰੈਕਟਰ ਚੈੱਕ ਕਰ ਸਕਦੇ ਹੋ ਤੇ ਸਾਈਡ ਗੇਅਰ ਹੈ। ਟਾਇਰਾਂ ਦੀ ਗੱਲ ਕੀਤੀ ਜਾਵੇ ਬਾਈ, ਸੱਠ ਪੈਂਹਠ ਪੈਸੇ ਟਾਇਰ ਪਏ ਨੇ, ਗੁੱਡੀਅਰ ਦੇ ਟਾਇਰ ਨੇ ਚੌਦਾਂ ਨੌ ਅਠਾਈ ਵਾਲੇ, ਅਗਲੇ ਟਾਇਰ ਪਏ ਨੇ ਅੱਸੀ ਪਚਾਸੀ ਪੈਸੇ। ਤੇ ਜੇ ਮਾਡਲ ਦੀ ਗੱਲ ਕੀਤੀ ਜਾਵੇ ਬਾਈ, ਪੰਜ ਮਾਡਲ ਹੈ, ਦੋ ਲੱਖ ਸਤਾਹਠ ਹਜ਼ਾਰ ਰੇਟ ਹੈ ਟਰੈਕਟਰ ਦਾ, ਦੋ ਲੱਖ ਸਤਾਹਠ ਹਜ਼ਾਰ ਰੇਟ ਹੈ ਟਰੈਕਟਰ ਦਾ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਮੂਹਰੇ ਆ ਗਿਆ ਅੱਠ ਸੌ ਪਚਵੰਜਾ ਜੀ ਐਫ ਈ, ਟਰੈਕਟਰ ਚੈੱਕ ਕਰ ਸਕਦੇ ਹੋ, ਬਾਹਰ ਪੰਪ ਵਾਲਾ ਬਾਈ। ਤੇ ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਬਾਈ ਜੀ ਇਹਦੇ ਪਏ ਨੇ ਅੱਧੇ ਮਗਰਲੇ, ਅੱਧੇ ਟਾਇਰ ਨੇ ਮਗਰਲੇ ਅਪੋਲੋ ਦੇ ਬਾਈ, ਤੇ ਚੌਦਾਂ ਨੌ ਅਠਾਈ ਵਾਲੇ। ਅਗਲੇ ਟਾਇਰ ਪਏ ਨੇ ਬਾਈ ਅੱਧੇ। ਤੇ ਟਰੈਕਟਰ ਚੈੱਕ ਕਰ ਸਕਦੇ ਹੋ। ਜੇ ਇਹਦੇ ਮਾਡਲ ਦੀ ਗੱਲ ਕੀਤੀ ਜਾਵੇ, ਸੱਤ ਮਾਡਲ ਹੈ, ਤਿੰਨ ਲੱਖ ਤਰਤਾਲੀ ਹਜ਼ਾਰ ਬਾਈ ਟਰੈਕਟਰ ਦਾ ਰੇਟ ਹੈ। ਸਾਦੀ ਕਟਾਈ 'ਚ ਤਿੰਨ ਲੱਖ ਤਰਤਾਲੀ ਹਜ਼ਾਰ ਰੇਟ ਹੈ। ਟਰੈਕਟਰ ਚੈੱਕ ਕਰ ਸਕਦੇ ਹੋ, ਸਾਦੀ ਸਿੰਪਲ ਕੱਪੜੇ ਵਾਲੀ ਸਾਤਰੀ ਹੈ। ਮੂਹਰੇ ਆ ਗਿਆ ਪੰਜ ਸੌ ਪਚਵੰਜਾ ਅਰਜਨ ਜੀ, ਟਰੈਕਟਰ ਚੈੱਕ ਕਰ ਸਕਦੇ ਹੋ, ਸੈਂਟਰ ਗੇਅਰ 'ਚ ਹੈ, ਸਿੰਪਲ ਕੱਪੜੇ ਵਾਲੀ ਛਤਰੀ ਹੈ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਪਏ ਨੇ ਅੱਸੀ ਪਚਾਸੀ ਪੈਸੇ ਬੀ ਕੇ ਟੀ ਦੇ, ਚੌਦਾਂ ਨੌ ਅਠਾਈ ਵਾਲੇ ਬਾਈ। ਤੇ ਟਰੈਕਟਰ ਦੇਖ ਸਕਦੇ ਹੋ ਸਕਰੀਨ ਤੇ ਤੁਹਾਡੀ ਤੇ ਸਾਹਮਣੇ। ਤੇ ਬਾਰਾਂ ਮਾਡਲ ਹੈ ਮਿੱਤਰੋ, ਤਿੰਨ ਲੱਖ ਤਰਾਸੀ ਹਜ਼ਾਰ ਰੇਟ ਹੈ ਇਹਦਾ, ਤਿੰਨ ਲੱਖ ਤਰਾਸੀ ਹਜ਼ਾਰ ਰੇਟ ਹੈ। ਪ੍ਰੈਸ਼ਰ ਕਟਾਈ ਹੈ, ਟਰੈਕਟਰ ਚੈੱਕ ਕਰ ਸਕਦੇ। ਤੇ ਮੂਹਰੇ ਆ ਗਿਆ ਜੀ ਅੱਠ ਸੌ ਪਚਵੰਜਾ ਐਫ ਈ, ਟਰੈਕਟਰ ਚੈੱਕ ਕਰ ਸਕਦੇ ਹੋ, ਬਾਹਰ ਪੰਪ ਵਾਲਾ, ਸੈਂਟਰ ਗੇਅਰ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਬਈ ਸੱਤਰ ਪਚੱਤਰ ਪੈਸੇ ਨੇ, ਅਪੋਲੋ ਦੇ ਟਾਇਰ ਨੇ ਤੇ ਚੌਦਾਂ ਨੌ ਅਠਾਈ ਵਾਲੇ, ਤੇ ਅਗਲੇ ਵੀ ਸੱਤਰ ਪਚੱਤਰ ਪੈਸੇ ਨੇ ਤੇ ਖੁੱਲ੍ਹਵੇਂ ਹਿੱਸੇ ਦਾ। ਤੇ ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਜੇ ਇਹਦੇ ਮਾਡਲ ਦੀ ਗੱਲ ਕੀਤੀ ਕੀਤੀ ਜਾਵੇ, ਮਾਡਲ ਆ ਬਾਈ ਇਹ ਦੋ ਹਜ਼ਾਰ ਪੰਜ, ਤਿੰਨ ਲੱਖ ਤੇਰਾਂ ਹਜ਼ਾਰ ਬਾਈ ਰੇਟ ਹੈ ਇਹਦਾ, ਤਿੰਨ ਲੱਖ ਤੇਰਾਂ ਹਜ਼ਾਰ ਰੇਟ ਹੈ। ਸਿੰਪਲ ਕੱਪੜੇ ਵਾਲੀ ਛਤਰੀ ਹੈ। ਤੇ ਬਾਈ ਨਾ ਸ਼ੇਅਰ ਮਾਰ ਦਿਆ ਕਰੋ ਇੱਕ ਚੱਲਦੀ ਚੱਲਦੀ ਵੀਡੀਓ ਨੂੰ ਨਾ, ਵੀਰ ਬਣ ਕੇ ਹੋਰ ਵੀ ਭਰਾ ਜੁੜ ਜਾ ਕਰਨਾ ਹਨਾ। ਤੇ ਤੁਹਾਡੀ ਜ਼ਰੂਰਤ ਬਹੁਤ ਹੈ, ਰੀਚ ਘਟੀ ਪਈ ਆ ਆਪਣੀ ਇਹ ਪੇਜ ਤੇ, ਸ਼ੇਅਰ ਮਾਰ ਦਿਆ ਕਰੋ। ਮੂਹਰੇ ਆ ਗਿਆ ਜੀ ਸੱਠ ਪਚਵੰਜਾ, ਟਰੈਕਟਰ ਚੈੱਕ ਕਰ ਸਕਦੇ ਹੋ, ਸਾਈਡ ਗੇਅਰ ਹੈ, ਡਬਲ ਡਿਸਟ੍ਰੀਬਿਊਟਰ ਹੈ, ਸਾਊਂਡ ਸਿਸਟਮ ਵਿੱਚ ਹੀ ਜਾਊ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਬਾਈ ਜੀ ਇਹਦੇ ਪਏ ਨੇ ਨੱਬੇ ਪਚਾਨਵੇਂ ਪੈਸੇ, ਸੋਲਾਂ ਨੌ ਅਠਾਈ ਵਾਲੇ, ਸੋਲਾਂ ਨੌ ਅਠਾਈ ਵਾਲੇ ਗੁੱਡੀਅਰ ਦੇ ਟਾਇਰ ਨੇ ਬਾਈ, ਚੌਕੜਾ ਤੇ ਪ੍ਰੈਸ਼ਰ ਕਟਾਈ ਚ ਆ ਗਿਆ। ਤੇ ਜੇ ਇਹਦੇ ਮਾਡਲ ਦੀ ਗੱਲ ਕੀਤੀ ਜਾਵੇ, ਚੌਦਾਂ ਮਾਡਲ ਹੈ, ਚਾਰ ਲੱਖ ਤਿਹੱਤਰ ਹਜ਼ਾਰ ਰੇਟ ਹੈ ਬਾਈ ਇਹਦਾ, ਚਾਰ ਲੱਖ ਤਿਹੱਤਰ ਹਜ਼ਾਰ ਰੇਟ ਆ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਮੂਹਰੇ ਆ ਗਿਆ ਜੌਂਡੀਅਰ ਜੀ ਤਰਵੰਜਾ ਜ਼ੀਰੋ ਤਿੰਨ, ਟਰੈਕਟਰ ਚੈੱਕ ਕਰ ਸਕਦੇ ਹੋ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਚੌਕੜਾ ਪਏ ਨੇ ਰੁਪਈਆ ਬਾਈ ਤੇਰਾਂ ਸੌ ਅਠਾਈ ਵਾਲੇ, ਜੇ ਕਿ ਸੋਨਾ ਨੰਬਰ ਵਨ ਦੇ ਟਾਇਰ ਨੇ ਬਾਈ। ਤੇ ਜੇ ਇਹਦੇ ਮਾਡਲ ਦੀ ਗੱਲ ਕੀਤੀ ਜਾਵੇ, ਅੱਠ ਮਾਡਲ ਹੈ, ਦੋ ਲੱਖ ਪੰਤਾਲੀ ਹਜ਼ਾਰ ਬਾਈ ਰੇਟ ਹੈ, ਦੋ ਲੱਖ ਪੰਤਾਲੀ ਹਜ਼ਾਰ ਰੇਟ ਹੈ। ਟਰੈਕਟਰ ਚੈੱਕ ਕਰ ਸਕਦੇ ਹੋ, ਕਾਲੇ ਢੱਡਾ ਵਾਲਾ। ਤੇ ਆ ਜਾਓ, ਅਗਲੇ ਟਰੈਕਟਰ ਦੀ ਗੱਲ ਕਰਦੇ ਹਾਂ ਆਪਾਂ। ਐਂਡ ਤੱਕ ਜੁੜੇ ਰਹੋ ਬਾਈ, ਐਂਡ ਤੱਕ ਬਣੇ ਰਹੋ ਵੀਡੀਓ ਤੇ। ਤੇ ਅੱਗੇ ਆ ਗਿਆ ਪੰਜਾਹ ਪੰਜਾਹ ਈ ਜੌਂਡੀਅਰ ਜੀ, ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਸਾਈਡ ਗੇਅਰ ਹੈ, ਅਲੱਗ ਤੋਂ ਕਲੱਚ ਵਾਲਾ। ਟਾਇਰਾਂ ਦੀ ਗੱਲ ਕੀਤੀ ਜਾਵੇ ਬਾਈ, ਟਾਇਰ ਪਏ ਨੇ ਇਹਦੇ ਨੱਬੇ ਪਚਾਨਵੇਂ ਪੈਸੇ ਚੌਕੜਾ, ਜੇ ਕਿ ਸੋਨਾ ਨੰਬਰ ਵਨ ਦੇ ਟਾਇਰ ਨੇ ਬਾਈ ਸੋਲਾਂ ਨੌ ਅਠਾਈ ਵਾਲੇ। ਤੇ ਟਰੈਕਟਰ ਦੇਖ ਸਕਦੇ ਹੋ ਤੁਸੀਂ। ਬਾਈ ਬਣ ਕੇ ਵੀਡੀਓ ਨੂੰ ਸ਼ੇਅਰ ਮਾਰ ਦਿਓ, ਜਿੰਨੇ ਵੀ ਜੁੜੇ ਹੁੰਦੇ ਹੋ ਵੀਰ ਬਣ ਕੇ ਹਨਾ, ਸ਼ੇਅਰ ਮਾਰ ਦਿਆ ਕਰੋ ਤੇ ਲਾਈਕ ਭੇਜ ਦਿਆ ਕਰੋ। ਤੇ ਤੇਰਾਂ ਮਾਡਲ ਹੈ ਬਾਈ ਇਹ, ਚਾਰ ਲੱਖ ਪਚਾਨਵੇਂ ਹਜ਼ਾਰ ਰੇਟ ਹੈ ਇਹਦਾ, ਚਾਰ ਲੱਖ ਪਚਾਨਵੇਂ ਹਜ਼ਾਰ ਰੇਟ ਹੈ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ, ਪੂਰਾ ਕਾਇਮ ਟਰੈਕਟਰ ਹੈ। ਇਹ ਅੱਗੇ ਆ ਗਿਆ ਜੀ ਸੱਤੀ ਤੀਹ ਹੌਲੈਂਡ, ਸੱਤੀ ਤੀਹ ਹੌਲੈਂਡ ਆ ਗਿਆ। ਟਰੈਕਟਰ ਦੇਖ ਸਕਦੇ ਹੋ ਜੀ। ਤੇ ਸਾਈਡ ਗੇਅਰ, ਡਬਲ ਡਿਸਟ੍ਰੀਬਿਊਟਰ ਹੈ। ਟਾਇਰਾਂ ਦੀ ਗੱਲ ਕੀਤੀ ਜਾਵੇ, ਮਗਰਲੇ ਟਾਇਰ ਤਾਂ ਪਏ ਨੇ ਬਈ ਰੁਪਈਆ ਐਮ ਆਰ ਐਫ ਦੇ ਸੋਲਾਂ ਨੌ ਅਠਾਈ ਵਾਲੇ, ਅਗਲੇ ਟਾਇਰ ਪਏ ਨੇ ਅਪੋਲੋ ਦੇ ਟਾਇਰ ਨੇ ਬਈ, ਪਏ ਨੇ ਅੱਸੀ ਪਚਾਸੀ ਪੈਸੇ। ਇਹ ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ, ਪੂਰਾ ਕਾਇਮ ਟਰੈਕਟਰ ਹੈ। ਦੋ ਹਜ਼ਾਰ ਨੌ ਮਾਡਲ ਹੈ ਤੇ ਪੰਜ ਲੱਖ ਦਸ ਹਜ਼ਾਰ ਕੀਮਤ ਹੈ ਜੀ, ਪੰਜ ਲੱਖ ਦਸ ਹਜ਼ਾਰ ਕੀਮਤ ਹੈ। ਟਰੈਕਟਰ ਦੇਖ ਸਕਦੇ ਹੋ ਤੁਸੀਂ। ਮੂਹਰੇ ਆ ਗਿਆ ਸੱਤ ਸੌ ਚੁਤਾਲੀ ਜੀ ਸਵਰਾਜ ਐਫ ਈ, ਟਰੈਕਟਰ ਚੈੱਕ ਕਰ ਸਕਦੇ ਹੋ, ਬਾਹਰ ਪੰਪ ਵਾਲਾ, ਸੈਂਟਰ ਗੇਅਰ ਹੈ। ਟਾਇਰਾਂ ਦੀ ਗੱਲ ਕੀਤੀ ਜਾਵੇ ਬਾਈ, ਟਾਇਰ ਇਹਦੇ ਪਏ ਨੇ ਸੱਤਰ ਪਚੱਤਰ ਪੈਸੇ, ਸੱਤਰ ਪਚੱਤਰ ਪੈਸੇ ਟਾਇਰ ਨੇ ਬਾਈ, ਗੁੱਡੀਅਰ ਦੇ ਟਾਇਰ ਨੇ ਚੌਦਾਂ ਨੂੰ ਅਠਾਈ ਵਾਲੇ, ਅਗਲੇ ਟਾਇਰ ਪਏ ਨੇ ਸੱਤਰ ਪਚੱਤਰ ਪੈਸੇ।
ਪੰਜਾਹ ਦਾ
ਤੇ ਜੇ ਮਾਡਲ ਦੀ ਗੱਲ ਕੀਤੀ ਜਾਵੇ, ਮਾਡਲ ਦੀ ਗੱਲ ਕੀਤੀ ਜਾਵੇ, ਨੌ ਮਾਡਲ ਹੈ, ਪੰਜ ਲੱਖ ਪੰਜਾਹ ਹਜ਼ਾਰ ਰੁਪਇਆ ਰੇਟ ਹੈ ਮਿੱਤਰੋ।
ਮਾਡਲ ਹੈ, ਪੰਜ ਲੱਖ ਚਾਲੀ ਹਜ਼ਾਰ।
ਤੇ ਅੱਗੇ ਆ ਗਿਆ ਬਾਈ ਪੰਜਾਹ ਦਾ ਸੋਨਾਲੀਕਾ, ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਦੋ ਹਜ਼ਾਰ ਵੀਹ ਮਾਡਲ ਹੈ, ਦੋ ਹਜ਼ਾਰ ਵੀਹ ਮਾਡਲ ਹੈ, ਪੰਜ ਲੱਖ ਚਾਲੀ ਹਜ਼ਾਰ ਰੇਟ ਹੈ ਬਾਈ। ਤੇ ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਇਹਦੇ ਪਏ ਨੇ ਨੱਬੇ ਪਚਾਨਵੇਂ ਪੈਸੇ ਬਾਈ ਚੌਕੜਾ, ਤੇ ਡਬਲ ਡਿਸਟ੍ਰੀਬਿਊਟਰ, ਫੁੱਲ ਫਿਊਚਰ ਨੇ, ਟਰੈਕਟਰ ਚੈੱਕ ਕਰ ਸਕਦੇ ਹੋ। ਤੇ ਮੂਹਰੇ ਆ ਗਿਆ ਸੋਨਾਲੀਕਾ ਪੰਜਾਹ ਦਾ ਜੀ, ਟਰੈਕਟਰ ਚੈੱਕ ਕਰ ਸਕਦੇ ਹੋ, ਸਾਈਡ ਗੇਅਰ, ਡਬਲ ਡਿਸਟ੍ਰੀਬਿਊਟਰ। ਤੇ ਟਾਇਰਾਂ ਦੀ ਗੱਲ ਕੀਤੀ ਜਾਵੇ ਬਾਈ, ਟਾਇਰ ਗੁੱਡੀਅਰ ਦੇ ਟਾਇਰ ਨੇ ਚੌਦਾਂ ਨੌ ਅਠਾਈ ਵਾਲੇ, ਤੇ ਟਰੈਕਟਰ ਚੈੱਕ ਕਰ ਸਕਦੇ ਹੋ। ਤੇ ਮਾਡਲ ਹੈ ਇੱਕੀ ਮਾਡਲ ਹੈ, ਪੰਜ ਲੱਖ ਪੰਜਾਹ ਹਜ਼ਾਰ ਰੇਟ ਹੈ ਮਿੱਤਰੋ ਇਹਦਾ, ਪੰਜ ਲੱਖ ਪੰਜਾਹ ਹਜ਼ਾਰ ਰੇਟ ਹੈ। ਟਰੈਕਟਰ ਚੈੱਕ ਕਰ ਸਕਦੇ ਹੋ। ਤੇ ਪ੍ਰੈਸ਼ਰ ਕਟਾਈ ਹੈ। ਮੂਹਰੇ ਆ ਗਿਆ ਜੀ ਸੱਠ ਦਾ ਫਾਰਮ, ਟਰੈਕਟਰ ਚੈੱਕ ਕਰ ਸਕਦੇ ਹੋ। ਟਾਇਰਾਂ ਦੀ ਗੱਲ ਕੀਤੀ ਜਾਵੇ ਬਾਈ, ਟਾਇਰ ਇਹਦੇ ਪਏ ਨੇ ਸੱਤਰ ਪਝੱਤਰ ਪੈਸੇ। ਗੁੱਡੀਅਰ ਦੇ ਟਾਇਰ ਨੇ ਚੌਦਾਂ ਨੌ ਅਠਾਈ ਵਾਲੇ। ਟਰੈਕਟਰ ਦੇਖ ਸਕਦੇ ਹੋ ਚੌਕੜਾ ਤੇ ਪੂਰਾ ਕਾਇਮ ਟਰੈਕਟਰ ਹੈ। ਮਾਡਲ ਆ ਗਿਆ ਇਹ ਦਸ, ਤਿੰਨ ਲੱਖ ਪੰਜਾਹ ਹਜ਼ਾਰ ਰੇਟ ਹੈ ਬਈ ਇਹਦਾ, ਤਿੰਨ ਲੱਖ ਪੰਜਾਹ ਹਜ਼ਾਰ ਰੇਟ ਹੈ। ਟਰੈਕਟਰ ਚੈੱਕ ਕਰ ਸਕਦੇ ਹੋ। ਮੂਹਰੇ ਆ ਗਿਆ ਜੀ ਸੱਠ ਦਾ ਫਾਰਮ, ਸੱਠ ਫਾਰਮ ਆ ਗਿਆ। ਟਰੈਕਟਰ ਚੈੱਕ ਕਰ ਸਕਦੇ ਹੋ। ਸੈਂਟਰ ਗੇਅਰ ਆ, ਮਗਰਲੇ ਰੇਡੀਅਲ ਟਾਇਰ ਨੇ ਬਾਈ, ਵੱਡੇ ਟਾਇਰ ਤੇ ਹੈਗੇ ਨੇ ਬਾਈ ਸੱਤਰ ਪਝੱਤਰ ਪੈਸੇ, ਅਗਲੇ ਟਾਇਰ ਪਏ ਨੇ ਰੁਪਈਆ। ਤੇ ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਮਾਡਲ ਆ ਗਿਆ ਸੋਲਾਂ, ਚਾਰ ਲੱਖ ਪਚਾਨਵੇਂ ਹਜ਼ਾਰ ਬਾਈ ਰੇਟ ਹੈ ਟਰੈਕਟਰ ਦਾ, ਚਾਰ ਪਚਾਨਵੇਂ ਰੇਟ ਹੈ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ ਤੇ ਹੁੱਡ ਵਗੈਰਾ ਲੱਗੀ ਹੋਈ ਹੈ। ਮੂਹਰੇ ਆ ਗਿਆ ਸੱਤ ਸੌ ਚੌਵੀ ਜੀ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਮਗਰਲੇ ਪਏ ਨੇ ਰੁਪਈਆ ਬਾਈ, ਐਮ ਆਰ ਐਫ ਦੇ ਬਾਰਾਂ ਚਾਰ ਅਠਾਈ ਵਾਲੇ ਅਗਲੇ ਟਾਇਰ ਪਏ ਨੇ ਅੱਧੇ। ਤੇ ਇਹਦੇ ਮਾਡਲ ਆ ਗਿਆ ਬਾਈ ਸੋਲਾਂ, ਤਿੰਨ ਲੱਖ ਪੰਦਰਾਂ ਹਜ਼ਾਰ ਬਾਈ ਟਰੈਕਟਰ ਦਾ ਰੇਟ ਹੈ, ਤਿੰਨ ਪੰਦਰਾਂ ਰੇਟ ਹੈ। ਆਜੋ ਹੋਰ ਟਰੈਕਟਰ ਦਿਖਾਉਣੇ ਆ ਤੁਹਾਨੂੰ ਤੇ ਬਾਈ ਜੁੜੇ ਰਹੋ। ਤੇ ਇੱਕ ਨਾ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਮਾਰ ਦਿਓ ਵੀਰ ਬਣ ਕੇ, ਤੇ ਹੋਰ ਭਰਾ ਵੀ ਜੁੜ ਜਾਣਾ ਹਨਾ, ਤੁਹਾਡੀ ਜ਼ਰੂਰਤ ਹੈ ਬਾਈ। ਹੋਰ ਟਰੈਕਟਰ ਵੀ ਦਿਖਾਉਣੇ ਆ ਤੁਹਾਨੂੰ, ਆਜੋ ਤੇ ਬਣੇ ਰਹੋ। ਤੇ ਖੈਰ ਮੰਡੀ ਨੂੰ ਫਰਕ ਤਾਂ ਪਿਆ, ਹੁਣ ਜਾਈ ਵੀ ਜਾਂਦੇ ਆ ਟਰੈਕਟਰ। ਆਹ ਦੇਖੋ ਕਿਉਂ ਸ਼ਾਮ ਦਾ ਟਾਈਮ ਹੋ ਗਿਆ ਬਾਈ, ਹੁਣ ਤੁਰਨੇ ਤੁਰ ਪਏ ਟਰੈਕਟਰ ਸ਼ੁਰੂ ਹੋ ਗਏ ਜਾਣੇ। ਤੇ ਚੈੱਕ ਤੁਸੀਂ ਕਰ ਸਕਦੇ ਹੋ। ਤੇ ਟਰਾਲੀਆਂ ਵੀ ਬਹੁਤ ਪਹੁੰਚੀਆਂ ਹੋਈਆਂ ਨੇ, ਜੇ ਕੋਈ ਟਰਾਲੀ ਦਾ ਚਾਹਵਾਨ ਹੁੰਦਾ ਬਾਈ ਟਰਾਲੀ ਵੀ ਖਰੀਦ ਸਕਦੇ ਹੋ ਤੁਸੀਂ। ਤੇ ਟਰਾਲੀਆਂ ਵੀ ਬਹੁਤ ਪਹੁੰਚੀਆਂ ਨੇ। ਕਮੈਂਟ ਕਰਕੇ ਦੱਸ ਦਿਆ ਕਰੋ, ਉਹੋ ਜਿਹੀ ਚੀਜ਼ ਆਪਾਂ ਦਿਖਾ ਦਿਆ ਕਰਾਂਗੇ ਤੁਹਾਨੂੰ, ਉਹੋ ਜਿਹੀ ਚੀਜ਼ ਦਿਖਾਈ ਜਾਂਦੀ ਹੈ। ਕਮੈਂਟ ਕਰ ਦਿਆ ਕਰੋ ਤੁਸੀਂ ਵੀ ਆਹ ਟਰੈਕਟਰ ਯਾਰ ਆਪਾਂ ਨੂੰ ਮਿਲ ਜੂ ਜਾਂ ਆਹ ਆਪਾਂ ਨੂੰ ਹੋ ਜੂ, ਉਹ ਚੀਜ਼ ਤੁਹਾਨੂੰ ਦਿਖਾਈ ਜਾਂਦੀ ਹੈ। ਤੇ ਤੁਸੀਂ ਦੇਖ ਸਕਦੇ ਹੋ। ਆਜੋ ਕਰਾਂ ਆਪਾਂ ਜਾਈ ਜਾਂਦੇ ਹਾਂ ਬਾਈ। ਤੇ ਇੱਕ ਨਾ ਵੀਡੀਓ ਨੂੰ ਸ਼ੇਅਰ ਮਾਰ ਦਿਆ ਕਰੋ ਲਾਜ਼ਮੀ। ਜਾਈ ਜਾਂਦੇ ਹਾਂ, ਜਾ ਕੇ ਦਿਖਾਉਣੇ ਆ ਤੁਹਾਨੂੰ। ਟਰੈਕਟਰ ਬਹੁਤ ਥੋੜ੍ਹੇ ਆਏ ਨੇ, ਆਪਾਂ ਉਹਨਾਂ ਦੇ ਟਰੈਕਟਰ ਦਿਖਾਉਣੇ ਆ ਬਾਈ ਜਿਹੜੇ ਆਪਾਂ ਤੋਂ ਵੀਡੀਓ ਬਣਾ ਲੈਂਦੇ ਨੇ ਬਾਈ ਹਨਾ। ਤੇ ਵਿੱਚ ਵੀਡੀਓ ਕਹਿ ਦਿੰਦੇ ਆ ਬਣਾਉਣੀ ਨਹੀਂ ਜਾਂ ਲਾਈਵ ਨਹੀਂ ਕਰਨਾ, ਉਹ ਵੀਡੀਓ ਆਪਾਂ ਦਿਖਾਉਂਦੇ ਵੀ ਨਹੀਂ। ਤੇ ਆਪਾਂ ਹੁਣ ਗਾਹਾਂ ਦਿਖਾਉਣੇ ਆ ਤੁਹਾਨੂੰ। ਆਜੋ ਕਰਾਂ ਟਰੈਕਟਰ ਪਚਵੰਜਾ ਨੌ ਸੌ ਸੱਠ ਤੋਂ ਸਟਾਰਟ ਕਰਦੇ ਹਾਂ ਆਪਾਂ ਐਫ ਈ ਤੋਂ। ਨੌ ਸੌ ਸੱਠ ਆ ਗਿਆ ਅੱਗੇ, ਤੇ ਚੈੱਕ ਕਰ ਲਓ, ਦਿਖਾਉਣੇ ਆ, ਬਸ ਪਹੁੰਚ ਗਏ। ਲਓ ਵੀ ਮਿੱਤਰੋ ਨੌ ਸੌ ਸੱਠ ਆ ਗਿਆ, ਫਾਈਵ ਸਟਾਰ ਹੈ, ਰਿਵਰਸ ਪੀਟੀਓ, ਡਬਲ ਡਿਸਟ੍ਰੀਬਿਊਟਰ। ਟਾਇਰਾਂ ਦੀ ਗੱਲ ਕੀਤੀ ਜਾਵੇ ਮਗਰਲੇ ਟਾਇਰ ਤਾਂ ਬਈ ਚਾਲੀ ਪੰਤਾਲੀ ਪੈਸੇ ਗੁੱਡੀਅਰ ਦੇ ਟਾਇਰ ਨੇ, ਸੋਲਾਂ ਨੌ ਅਠਾਈ ਵਾਲੇ ਅਗਲੇ ਵੀ ਅੱਧੇ ਨੇ। ਤੇ ਜੇ ਇਹਦੇ ਮਾਡਲ ਦੀ ਗੱਲ ਕੀਤੀ ਜਾਵੇ ਸਤਾਰਾਂ ਮਾਡਲ ਹੈ, ਚਾਰ ਲੱਖ ਪਝੱਤਰ ਹਜ਼ਾਰ ਰੇਟ ਹੈ। ਟਰੈਕਟਰ ਚੈੱਕ ਕਰ ਸਕਦੇ ਹੋ, ਚਾਰ ਲੱਖ ਪਝੱਤਰ ਹਜ਼ਾਰ ਰੇਟ ਹੈ।
ਪੂਰਾ ਕਾਇਮ ਟਰੈਕਟਰ ਹੈ। ਤੇ ਮੂਹਰੇ ਆ ਗਿਆ ਐਸ ਤਿੰਨ ਸੌ ਪੰਜਾਹ ਜੀ, ਟਰੈਕਟਰ ਚੈੱਕ ਕਰ ਸਕਦੇ ਹੋ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਬਾਈ ਜੀ ਇਹਦੇ ਪਏ ਨੇ ਚੌਕੜਾ ਨੱਬੇ ਪਚਾਨਵੇਂ ਪੈਸੇ। ਤੇ ਮਾਡਲ ਆ ਗਿਆ ਇਹ ਤੇਰਾਂ ਤੇ ਦੋ ਲੱਖ ਪਚਵੰਜਾ ਹਜ਼ਾਰ ਰੇਟ ਹੈ, ਦੋ ਲੱਖ ਪਚਵੰਜਾ ਹਜ਼ਾਰ ਰੇਟ ਹੈ। ਟਰੈਕਟਰ ਚੈੱਕ ਕਰ ਸਕਦੇ ਹੋ। ਮੂਹਰੇ ਪਚਵੰਜਾ ਆ ਗਿਆ ਜੀ, ਦੇਖ ਸਕਦੇ ਹੋ, ਰਿਵਰਸ ਪੀਟੀਓ, ਡਬਲ ਡਿਸਟ੍ਰੀਬਿਊਟਰ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਚੌਕੜਾ ਪਏ ਨੇ ਰੁਪਈਆ ਜੇ ਕਿ ਸੋਨਾ ਨੰਬਰ ਇੱਕ ਦੇ ਚੌਦਾਂ ਨੌ ਅਠਾਈ ਵਾਲੇ, ਮੂਹਰਲੇ ਰੇਡੀਅਲ ਟਾਇਰ ਨੇ ਬਾਈ। ਤੇ ਟਰੈਕਟਰ ਦੇਖ ਸਕਦੇ ਹੋ ਤੁਸੀਂ, ਪੂਰਾ ਕਾਇਮ ਟਰੈਕਟਰ ਹੈ। ਤੇ ਜੇ ਇਹਦੇ ਮਾਡਲ ਦੀ ਗੱਲ ਕੀਤੀ ਜਾਵੇ, ਚੌਦਾਂ ਮਾਡਲ ਹੈ, ਚਾਰ ਪਚਾਸੀ ਇਹਦਾ ਰੇਟ, ਚਾਰ ਪਚਾਸੀ ਰੇਟ ਹੈ। ਟਰੈਕਟਰ ਚੈੱਕ ਕਰ ਸਕਦੇ ਹੋ। ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਅਗਲੀ ਵੀਡੀਓ ਅਗਲੀ ਲਾਈਵ ਲਾਈਵ ਨਾਲ ਮਿਲਦੇ ਆ। ਧੰਨਵਾਦ ਜੀ।